ਅੱਜ ਫਰਦ ਕੇਂਦਰ ਕੰਪਿਊਟਰ ਆਪਰੇਟਰ ਐਸੋਸੀਏਸ਼ਨ ਪੰਜਾਬ ਵੱਲੋਂ ਪੰਜਾਬ ਭਰ ਵਿੱਚ ਫਰਦ ਕੇਂਦਰ ਕੰਪਿਊਟਰ ਆਪਰੇਟਰਾਂ ਨੇ ਆਪਣੇ ਦਫ਼ਤਰਾਂ ਵਿੱਚ ਵਿਭਾਗੀ ਕੰਮ ਦੌਰਾਨ ਕਾਲੇ ਬਿੱਲੇ ਲਗਾ ਕੇ ਰੋਸ ਪ੍ਰਗਟਾਵਾ ਕੀਤਾ। ਪੰਜਾਬ ਪ੍ਰਧਾਨ ਰਮਨਦੀਪ ਸਿੰਘ ਚਕੇਰੀਆ ਨੇ ਦੱਸਿਆ ਕਿ ਅਸੀਂ ਅਨੇਕਾਂ ਸਰਕਾਰੀ ਕੰਮਾਂ, ਜਿਵੇਂ ਕਿ election department, COVID-19, digital crop survey, ਹੜ੍ਹਾਂ ਤੇ ਕੁਦਰਤੀ ਆਫਤਾਂ ਨਾਲ ਖਰਾਬ ਹੋਈਆਂ ਫਸਲਾਂ ਦਾ ਖਰਾਬਾ ਆਦਿ ਦਾ ਕੰਮ ਬਿਨਾਂ ਕਿਸੇ ਦੇਰੀ ਤੋਂ ਸ਼ਨੀਵਾਰ ਤੇ ਐਤਵਾਰ ਵਰਗੇ ਦਿਨਾਂ ਦੌਰਾਨ ਵੀ ਪੂਰੀ ਤਨਦੇਹੀ ਨਾਲ ਕਰਦੇ ਹਾਂ। ਉਹਨਾਂ ਦੱਸਿਆ ਕਿ ਅਸੀਂ ਪੰਜਾਬ ਭਰ ਵਿੱਚ ਤਕਰੀਬਨ 900 ਦੇ ਕਰੀਬ ਆਪਰੇਟਰ ਹਾਂ ਅਤੇ ਪਿਛਲੇ 15 ਤੋਂ 17 ਸਾਲਾਂ ਤੋਂ ਬੜੀ ਸਖਤ ਮਿਹਨਤ ਨਾਲ ਭੂ ਰਿਕਾਰਡ ਨੂੰ ਆਨਲਾਈਨ ਕਰਕੇ ਕਿਸਾਨਾਂ ਨੂੰ ਬਹੁਤ ਵੱਡੀ ਸਹੂਲਤ ਪ੍ਰਦਾਨ ਕੀਤੀ ਹੈ ਤੇ ਕਿਹਾ, ਅਸੀਂ ਇੱਕ ਪ੍ਰਾਈਵੇਟ ਕੰਪਨੀ CMS ਰਾਹੀਂ ਭਰਤੀ ਕੀਤੇ ਗਏ ਸੀ, ਜਿਸ ਨੇ ਸਾਨੂੰ ਸ਼ੁਰੂਆਤ ਵਿੱਚ 2270 ਰੁਪਏ ਮਾਸਿਕ ਤਨਖਾਹ ਦਿੱਤੀ ਤੇ ਹੁਣ ਸਾਨੂੰ 8500 ਤੋਂ 9000 ਤੱਕ ਮਾਸਿਕ ਤਨਖਾਹ ਦੇ ਕੇ ਸਾਡਾ ਸ਼ੋਸ਼ਣ ਕਰ ਰਹੇ ਨੇ। ਆਪਰੇਟਰਾਂ ਦਾ ਕਹਿਣਾ ਹੈ ਕਿ ਪਿਛਲੀਆਂ ਸਰਕਾਰਾਂ ਨੇ ਵੱਡੇ ਕੋਆਪਰੇਟਿਵ ਘਰਾਣਿਆਂ ਨਾਲ ਮਿਲ ਕੇ CMS company ਰਾਹੀਂ ਸਾਨੂੰ ਨਿਗੂਣੀਆਂ ਤਨਖਾਹਾਂ ਦੇ ਕੇ ਸਾਡੇ ਆਰਥਿਕ ਢਾਂਚੇ ਨੂੰ ਕਾਫੀ ਕਮਜ਼ੋਰ ਕਰ ਦਿੱਤਾ ਹੈ। ਅਸੀਂ ਵਰਤਮਾਨ ਸਰਕਾਰ ਦੇ ਹੱਥ ਇਸੇ ਕਰਕੇ ਮਜ਼ਬੂਤ ਕੀਤੇ ਸਨ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਭਵਿੱਖ ਬਾਰੇ ਸੋਚੇਗੀ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਸੀ ਕਿ ਸੱਤਾ ਵਿੱਚ ਆਉਣ ਤੋਂ ਪਹਿਲਾਂ ਜੋ ਵੀ ਕੱਚੇ ਮੁਲਾਜ਼ਮ ਜੋ ਵੱਖ-ਵੱਖ ਵਿਭਾਗਾਂ, ਕੋਆਪਰੇਟਿਵ ਸੁਸਾਇਟੀਆਂ ਜਾਂ ਆਊਟਸੋਰਸ ਰਾਹੀਂ ਕੰਮ ਕਰਦੇ ਨੇ, ਮੇਰੀ ਸਰਕਾਰ ਆਉਣ ਉਪਰੰਤ ਉਹਨਾਂ ਨੂੰ ਡਿਪਾਰਟਮੈਂਟਾਂ ਰਾਹੀਂ ਭਰਤੀ ਕਰਕੇ ਉਹਨਾਂ ਦੇ ਭਵਿੱਖ ਨੂੰ ਵੀ ਸੁਰੱਖਿਅਤ ਕੀਤਾ ਜਾਵੇਗਾ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਵਿੱਚ ਆਉਣ ਤੋਂ ਬਾਅਦ ਹੁਣ ਤੱਕ ਸਾਡੀ ਕੋਈ ਸਾਰ ਨਹੀਂ ਲਈ। ਉਹਨਾਂ ਕਿਹਾ ਕਿ ਜੇਕਰ ਸਰਕਾਰ ਨੇ ਉਹਨਾਂ ਦੇ ਬਣਦੇ ਹੱਕ ਨਾ ਦਿੱਤੇ ਤਾਂ ਆਉਣ ਵਾਲੇ ਸਮੇਂ ਵਿੱਚ ਸੰਘਰਸ਼ ਦੀ ਨਵੀਂ ਰੂਪਰੇਖਾ ਤਿਆਰ ਕਰਕੇ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ।
ਦੇਖੋ ਜੀ, 2007-8 ਤੋਂ ਲੈ ਕੇ ਅਸੀਂ CMS company ਦੇ ਅੰਡਰ ਕੰਮ ਕਰਦੇ ਆ ਰਹੇ ਹਾਂ, ਜੋ ਕਿ ਬਹੁਤ ਨਿਗੁਣੀਆਂ ਤਨਖਾਹਾਂ ਤੇ ਅਸੀਂ ਕੰਮ ਕਰ ਰਹੇ ਹਾਂ ਤੇ ਕੰਪਨੀ ਲਗਾਤਾਰ ਸਾਡਾ ਸ਼ੋਸ਼ਣ ਕਰ ਰਹੀ ਹੈ ਤੇ ਸਰਕਾਰਾਂ ਵੀ ਸਾਡੇ ਵੱਲ ਧਿਆਨ ਨਹੀਂ ਦੇ ਰਹੀਆਂ। ਤੇ ਹੁਣ ਅਸੀਂ ਅੱਜ 2 ਤਰੀਕ ਨੂੰ ਸਿਰਫ ਰੋਸ ਪ੍ਰਦਰਸ਼ਨ ਕੀਤਾ ਹੈਗਾ ਕਾਲੇ ਬਿੱਲੇ ਲਾ ਕੇ। 3 ਤੇ 4 ਤਰੀਕ ਨੂੰ ਪਹਿਲੇ ਅੱਧੇ ਦਿਨ ਦੀ ਹੜਤਾਲ ਤੇ ਰਹਾਂਗੇ ਤੇ ਅਸੀਂ ਪੂਰੀ ਹੜਤਾਲ ਤੇ ਤਾਂ ਨਹੀਂ ਜਾ ਰਹੇ ਤਾਂ ਜੋ ਲੋਕਾਂ ਪਰੇਸ਼ਾਨ ਨਾ ਹੋਣ, ਲੋਕਾਂ ਨੂੰ ਕੰਮ ਦੇ ਵਿੱਚ ਦਿੱਕਤ ਨਾ ਆਵੇ। ਤੇ ਕੰਪਨੀਆਂ ਜੋ ਸਰਕਾਰ ਨਾਲ ਕੰਟਰੈਕਟ ਕਰਦੀਆਂ ਨੇ, ਉਹ ਆਪ ਤਾਂ ਬਹੁਤ ਕਰੋੜਾਂ ਰੁਪਏ ਕਮਾਉਂਦੀਆਂ ਨੇ ਤੇ ਸਰਕਾਰ ਆਪਦੇ ਅੰਡਰ ਸਾਨੂੰ ਲੈ ਕੇ ਉਹ ਫਾਇਦਾ ਆਪ ਖੁਦ ਲੈ ਸਕਦੀ ਹੈ। ਤੇ ਤਾਂ ਜੋ ਸਾਡੀਆਂ ਤਨਖਾਹਾਂ ਵੀ ਸਮੇਂ ਸਿਰ ਆਉਣ ਤੇ ਸਾਡੀਆਂ ਤਨਖਾਹਾਂ ਵਿੱਚ ਵੀ ਵਾਧਾ ਹੋਵੇ ਤੇ ਸਾਡੀ ਜੌਬ ਵੀ ਸਿਕਿਉਰ ਹੋਵੇ।
ਅੱਛਾ, ਕਿੰਨੇ ਸਮੇਂ ਤੋਂ ਜਿਹੜਾ ਤੁਸੀਂ ਇਹਨਾਂ ਕੰਪਨੀਆਂ ਦੇ ਅਧੀਨ ਕੰਮ ਕਰ ਰਹੇ ਹੋ?
ਤਕਰੀਬਨ 17-18 ਸਾਲ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ ਤੇ ਸਾਡੀਆਂ ਤਨਖਾਹਾਂ ਚਾਹੇ ਪੁਰਾਣੇ ਆਪਰੇਟਰ ਹੋਣ ਚਾਹੇ ਨਵੇਂ ਹੋਣ, ਸਭ ਦੀਆਂ ਹੀ ਬਹੁਤ ਘੱਟ ਨੇ ਜੀ।
ਹਾਂਜੀ।
ਤੇ ਹੁਣ ਸਰਕਾਰ ਤੋਂ ਤੁਹਾਡੀ ਕੀ ਮੰਗ ਹੈ?
ਸਰਕਾਰ ਤੋਂ ਇਹੀ ਮੰਗ ਹੈ ਵੀ ਸਾਨੂੰ ਆਪਣੇ ਅੰਡਰ ਲਵੇ ਤੇ ਸਾਡੀ ਤਾਂ ਜੋ ਜੌਬ ਵੀ ਸਿਕਿਉਰ ਹੋਵੇ ਤੇ ਸਾਡੀਆਂ ਤਨਖਾਹਾਂ ਵੀ ਸਮੇਂ ਸਿਰ ਆ ਸਕਣ। ਕੰਪਨੀਆਂ 2-2 3-3 ਮਹੀਨੇ ਦੇਰੀ ਨਾਲ ਤਨਖਾਹਾਂ ਪਾਉਂਦੀਆਂ ਨੇ ਤੇ ਜੇ ਅਸੀਂ ਕੰਪਨੀ ਤੋਂ ਮੰਗ ਕਰਦੇ ਹਾਂ ਸਾਡੀ ਤਨਖਾਹ ਦੀ, ਤਾਂ ਕੰਪਨੀ ਕਹਿੰਦੀ ਹੈ ਵੀ ਸਾਡਾ ਅੱਗੇ ਸਰਕਾਰ ਨਾਲ ਠੇਕਾ ਨਹੀਂ ਹੋਇਆ, ਅਸੀਂ ਤੁਹਾਨੂੰ ਤਨਖਾਹ ਨਹੀਂ ਦੇ ਸਕਦੇ।